ਇੱਕ ਵਾਰੀ ਤਾੜੀ ਵੱਡੀ ਸਾਰੀ ਮਾਰ ਦਿਓ, ਵੱਡੀ ਸਾਰੀ ਮਾਰ ਦਿਓ। ਜਿੱਦਾਂ ਬਾਜੀ ਜੰਡ ਨੇ ਕਿਹਾ ਸੀ ਨਾ ਵੀ ਇਹਨੂੰ ਕਬੱਡੀ ਕੱਪ ਖੇਡਿਆ ਜਾਵੇਗਾ। ਸਰਪੰਚ ਦਰਸ਼ਵੀਰ ਢੁੱਡੀ ਕੇ, ਸਾਬਕਾ ਸਰਪੰਚ ਜਸਵੀਰ ਸਿੰਘ ਢੁੱਡੀ ਕੇ, ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਆ। ਲੈ ਵੀ ਵੀਰਿਆ, ਪਈ ਹੋਈ ਕਬੱਡੀ ਤੇ ਕਰਦੇ ਵਿੱਕੀ ਸਾਹਿਬ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ। ਆਓ ਜੰਡ ਵਾਲੇ ਬਾਜੀ ਦਾ ਲਾਡਲਾ ਸਪੁੱਤਰ ਮੇਰੇ ਵੀਰੋ, ਕਰਦਾ ਟਰਾਈ, ਲਾ ਪਾਉ ਜੱਫਾ ਜਾਂ ਨਹੀਂ? ਆਓ ਸਾਹਮਣੇ।
ਉਹਨਾਂ ਵੱਲੋਂ ਸੱਦੇ ਦਿੱਤੇ ਜਾ ਰਹੇ ਆ। ਲਓ ਪਈ ਹੋਈ ਫੇਰ ਕਬੱਡੀ।
ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਬੱਡੀ ਦੇ ਮਹਾਨ ਲੇਖਕ ਸੁਖੀ ਮਾਸਟਰ ਜੀ ਸਾਡੇ ਦਰਮਿਆਨ ਪੁੱਜ ਚੁੱਕੇ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਅੱਜ ਬੂਟੇ ਬਾਈ ਦਾ ਵੀ ਕਹਿੰਦੇ ਵੱਡਾ ਸਨਮਾਨ ਹੈ ਔਰ ਸੁਖੀ ਮਾਸਟਰ ਜੀ ਲੋਕੋ ਵਾਲੇ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਅਜੈਬ ਸਿੰਘ ਜੀ ਯੂਕੇ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਮੈਂ ਬੇਨਤੀ ਕਰਦਾ ਉਹ ਵੀ ਵੀਰ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਹਾਂਜੀ, ਕਰੋ ਗੱਲ।
ਫਤਿਹ, ਫਤਿਹ, ਫਤਿਹ!
ਵਾਹ ਫਤਿਹ, ਵਾਹ ਫਤਿਹ, ਵਾਹ ਫਤਿਹ!
ਉਹਨਾਂ ਨੂੰ ਹਿੰਮਤ ਯਾਰ ਬਣਾਈ ਹਾਕਮ ਫਤਿਹ।
ਦਾ ਯੋਗਦਾਨ ਹੈ। ਭਗਵਾਨ ਵਾਲੀਬਾਲ ਖਿਡਾਰੀ, ਉਹ ਸਨਮਾਨ ਜਿਹੜਾ ਸਾਡਾ ਵੀਰ ਪ੍ਰਾਪਤ ਕਰ ਲਵੇ। ਉਧਰ ਬਾਜੀ ਜੰਡ ਦੇ ਪੁੱਤਰ ਲਈ, ਫਤਿਹ ਲਈ 500 ਦੇ ਵੱਡੇ ਮਾਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੀਨੀਅਰ ਸਕੂਲ ਪ੍ਰਿੰਸੀਪਲ, ਉਹਨਾਂ ਦੇ ਵੱਲੋਂ ਬਾਜੀ ਜੰਡ ਦੇ ਪੁੱਤਰ ਫਤਿਹ ਲਈ 500 ਦੇ ਵੱਡੇ ਮਾਣ।
ਵੀਰੋ ਦੇਖੋ, ਇੱਕ ਬੰਨੇ ਗੋਰਾ ਜੰਡ ਵਾਲੇ ਦੀ ਧਰਤੀ ਦਾ ਔਰ ਦੂਸਰੇ ਬੰਨੇ ਬਾਜੀ ਜੰਡ ਦਾ ਸਪੁੱਤਰ ਫਤਿਹ ਤੇ ਗੋਰਾ।
ਆ ਕਿਤੇ ਮੁੰਡਾ ਜੰਡ ਵਾਲਾ।
ਜੰਡ ਵਾਲੇ ਦੀ ਧਰਤੀ ਦਾ ਰੇਡ ਪਾਉਣ ਦੇ ਲਈ।
ਆਓ ਵੇਖਾਂਗੇ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ। ਆਓ ਫਤਿਹ ਚਿੰਬੜ ਗਿਆ, ਫੜ ਕੇ ਗੁੱਟ ਕੈਂਚੀ ਛੱਡੀ ਹੈ। ਆਓ ਕਮਾਲ ਹੋਈ ਜਾਂਦੀ ਹੈ, ਦੁਨੀਆ ਤਾਂ ਕੌਡੀ ਤੇ ਦਿਆਲ ਹੋਈ ਜਾਂਦੀ ਹੈ। ਆਓ ਐਵੇਂ ਨਹੀਂ ਜੰਡ ਵਾਲਾ ਬਾਜੀ ਕਹਿੰਦਾ। 500 ਰੁਪਿਆ ਜੱਫੇ ਦਾ ਇਧਰੋਂ ਫੜ ਕੇ ਲੈ।
ਲਓ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਕਰਨ ਮੇਰੇ ਵੀਰੋ ਆਏ ਵਾਲਾ। ਉਧਰ ਕਹਿੰਦੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਦਾ ਸਨਮਾਨ ਕੀਤਾ ਜਾ ਰਿਹਾ ਹੈ, ਉਹ ਵੀ ਇਧਰ ਸਟੇਜ ਤੇ ਲਾ ਕੇ ਆ ਜਾਵੇ। ਲਓ ਕਰਨ ਕਬੱਡੀ ਪਾਉਂਦਾ ਹੈ ਤੇ ਫਤਿਹ, ਫਤਿਹ। ਬਾਜੀ ਜੰਡ ਕਹਿੰਦਾ ਹੁੰਦਾ ਇੰਟਰਵਿਊ ਦੇ ਵਿੱਚ ਵੀ ਮੇਰੇ ਵਾਲਾ ਕੰਮ ਕੱਢ ਕੇ ਦਿਖਾਊਗਾ, ਮੇਰੇ ਵਾਲਾ ਫਤਿਹ ਕੰਮ ਕੱਢ ਕੇ ਦਿਖਾਊ।
ਲਓ।